ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਤੁਹਾਡਾ ਦਿਲੋਂ ਸਵਾਗਤ ਹੈ ਸਾਡੇ YouTube ਚੈਨਲ ਰਿਸ਼ਤਿਆਂ ਦੇ ਸਫਰ ਤੇ, ਜਿੱਥੇ ਅਸੀਂ ਹਰ ਵੀਡੀਓ ਵਿੱਚ ਕੁੜੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਸਾਡੇ ਚੈਨਲ ਤੇ ਲਗਵਾਉਣੀ ਚਾਹੁੰਦੇ ਹੋ, ਤਾਂ ਹੇਠ ਦਿੱਤੇ ਨੰਬਰ ਅੱਸੀ ਪੰਜ ਸੌ ਛਿਆਲੀ ਸੈਂਤੀ ਇੱਕ ਸੌ ਇੱਕ ਤੇ HELLO ਵਟਸਐਪ ਕਰੋ, ਸਿਰਫ ਮੈਸੇਜ ਹੀ ਕੀਤਾ ਜਾਵੇ ਜੀ। ਸਾਡੀ ਟੀਮ ਤੁਹਾਡੇ ਤੋਂ ਜਾਣਕਾਰੀ ਲਏਗੀ ਅਤੇ ਸਹੀ ਤਰੀਕੇ ਨਾਲ ਪੋਸਟ ਕਰੇਗੀ। ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਪ੍ਰੋਫਾਈਲ ਤੁਹਾਡੇ ਸਾਹਮਣੇ ਸਹੀ ਤਰੀਕੇ ਨਾਲ ਪੇਸ਼ ਕੀਤੀ ਜਾਵੇ। ਪਰ ਇੱਕ ਗੱਲ ਯਾਦ ਰੱਖਣੀ ਹੈ ਜੀ, ਸਾਡਾ ਕੰਮ ਕੇਵਲ ਜਾਣਕਾਰੀ ਪਹੁੰਚਾਉਣਾ ਹੈ, ਰਿਸ਼ਤਾ ਫਾਈਨਲ ਕਰਨ ਦੀ, ਜਾਂਚ ਪੜਤਾਲ ਕਰਨ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੋਵੇਗੀ ਜੀ। ਪਟਿਆਲਾ ਜ਼ਿਲ੍ਹਾ ਤੋਂ ਲੜਕੇ ਦਾ ਰਿਸ਼ਤਾ ਹੈ, ਪੜ੍ਹਾਈ ਬੀਕਾਮ ਕੰਪਲੀਟ ਹੈ, ਐਲਐਲਬੀ ਕਰ ਰਿਹਾ ਹੈ, caste Sharma, date of birth ਤੇਈ ਬਾਰਾਂ ਦੋ ਹਜ਼ਾਰ ਦੋ। ਕੰਮ ਇਹਨਾਂ ਦਾ ਫਰਨੀਚਰ ਬਿਜ਼ਨਸ ਹੈ, ਓਨਰ ਹੈ, ਦੋ ਬਿਗ ਸ਼ੋਰੂਮ ਨੇ ਜੀ ਇਹਨਾਂ ਦੇ, ਤੇਰਾਂ ਕਿੱਲੇ ਜ਼ਮੀਨ ਤੇ ਹੋਰ ਸ਼ਹਿਰੀ ਪ੍ਰਾਪਰਟੀ ਹੈ, ਰੀਅਲ ਐਸਟੇਟ ਦਾ ਬਿਜ਼ਨਸ ਹੈ। ਇਹਨਾਂ ਨੂੰ ਕੁੜੀ ਸੋਹਣੀ ਪੜ੍ਹੀ ਲਿਖੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ, ਪਰਿਵਾਰ ਮਿਲਣ ਵਰਤਣ ਵਾਲਾ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਇਸ ਤੇ ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਹਰ ਵੀਡੀਓ ਨੀਚੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਸੰਪਰਕ ਕਰਨ ਦੀ, ਪੁੱਛਗਿੱਛ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ ਜੀ। ਹੁਣ ਦੇਖਦੇ ਹਾਂ ਅਗਲਾ ਰਿਸ਼ਤਾ। ਇਹ ਲੜਕੀ ਦਾ ਰਿਸ਼ਤਾ ਹੈ ਮੁਕਤਸਰ ਸਾਹਿਬ ਤੋਂ। ਪੜ੍ਹਾਈ ਇਹਨਾਂ ਦੀ ਹੈ ਪਲੱਸ ਟੂ ਨਾਨ ਮੈਡੀਕਲ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ। ਰਿਸ਼ਤਾ ਸਾਰਾ ਪੜ੍ਹ ਕੇ, ਪੂਰਾ ਬਾਇਓਡਾਟਾ ਪੜ੍ਹ ਕੇ ਥੱਲੇ ਇਹਨਾਂ ਦਾ ਹੁਣ ਨੰਬਰ ਆ ਰਿਹਾ ਹੈ, ਇਹਨਾਂ ਨੂੰ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਕਾਲ ਕਰਨ ਤੋਂ ਪਹਿਲਾਂ ਪੂਰੀ ਪ੍ਰੋਫਾਈਲ ਪੜ੍ਹ ਲਈ ਜਾਵੇ, ਜੇ ਸਹੀ ਮੇਲ ਬਣਦਾ ਹੋਵੇ ਤਾਂ ਹੀ ਫੋਨ ਕਰੋ। ਹੁਣ ਦੇਖਦੇ ਹਾਂ ਜੀ ਅਗਲਾ ਰਿਸ਼ਤਾ ਫਿਰ ਲੜਕੇ ਦਾ, ਨਾਮ ਜੇ ਸਿੰਘ, ਅੰਮ੍ਰਿਤਧਾਰੀ ਹੈ, ਮੋਹਾਲੀ ਤੋਂ, ਪੜ੍ਹਾਈ ਇਸ ਦੀ ਬੀਕਾਮ ਹੈ, ਕਾਸਟ ਜੱਟ ਸਿੱਖ, ਚੌਦਾਂ ਬਾਰਾਂ ਅਠਾਸੀ ਦਾ ਡੇਟ ਆਫ ਬਰਥ ਹੈ ਇਸ ਦੀ, ਸ਼ਹਿਰੀ ਜ਼ਮੀਨ ਮੋਹਾਲੀ 'ਚ ਹੈ। ਇਹਨਾਂ ਦੀ ਡਿਮਾਂਡ ਹੈ ਕੁੜੀ ਪੜ੍ਹੀ ਲਿਖੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਥੱਲੇ ਨੰਬਰ ਚੱਲ ਰਿਹਾ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਰੋਜ਼ ਨਵੇਂ ਰਿਸ਼ਤੇ ਦੇਖਣ ਲਈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਪ੍ਰੋਫਾਈਲ। ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਲੜਕੀ ਦਾ ਰਿਸ਼ਤਾ ਹੈ, ਪੜ੍ਹਾਈ B S C M B A in India. ਭੈਣ ਇਹਨਾਂ ਦੀ ਕੋਈ ਨਹੀਂ, ਭਰਾ ਅਨਮੈਰਿਡ ਹੈ, ਕੈਨੇਡਾ ਸਿਟੀਜ਼ਨ, ਕਾਸਟ ਇਹਨਾਂ ਦੀ ਜੱਟ ਸਿੱਖ ਢਿੱਲੋਂ ਹੈ, ਪਚਾਨਵੇਂ ਦਾ ਡੇਟ ਆਫ ਬਰਥ ਹੈ।
ਇਹਨਾਂ ਦੀ ਡਿਮਾਂਡ ਹੈ ਮੁੰਡਾ ਕੈਨੇਡਾ ਪੀ ਆਰ, ਸਰੀ ਹੋਵੇ, ਪੰਦਰਾਂ ਸੋਲਾਂ ਕਿੱਲੇ ਜ਼ਮੀਨ ਹੋਵੇ, ਨਸ਼ਾ ਰਹਿਤ, ਮਾਨਸਾ ਤੋਂ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਮਾਫ ਕਰਨ। ਪਰਿਵਾਰ ਦਾ ਥੱਲੇ ਨੰਬਰ ਆ ਗਿਆ, ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਸਾਡਾ ਕੰਮ ਕੇਵਲ ਜਾਣਕਾਰੀ ਪਹੁੰਚਾਉਣਾ ਹੈ, ਰਿਸ਼ਤਾ ਫਾਈਨਲ ਕਰਨ ਦੀ, ਜਾਂਚ ਪੜਤਾਲ ਕਰਨ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੋਵੇਗੀ ਜੀ। ਇਹ ਅਗਲਾ ਰਿਸ਼ਤਾ ਫਿਰ ਲੜਕੇ ਦਾ ਹੈ, ਨਾਮ ਸਿੰਘ ਅੰਮ੍ਰਿਤਧਾਰੀ ਹੈ, ਟੋਹਾਣਾ ਫਤਿਹਾਬਾਦ ਹਰਿਆਣੇ ਤੋਂ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ ਛੇ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ ਹੈ ਜੀ ਇਹਨਾਂ ਦੀ। ਪਰਿਵਾਰ ਦਾ ਥੱਲੇ ਨੰਬਰ ਆ ਗਿਆ, ਸਾਰਾ ਬਾਇਓਡਾਟਾ ਪੜ੍ਹ ਕੇ ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਬਾਕੀ ਜਾਣਕਾਰੀ ਇਹਨਾਂ ਤੋਂ ਤੁਸੀਂ ਆਪ ਲੈ ਸਕਦੇ ਹੋ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪ੍ਰੋਫਾਈਲ। ਅਗਲਾ ਪ੍ਰੋਫਾਈਲ ਹੈ ਜੀ ਲੜਕੀ ਦੀ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ ਬੀ ਡੀ ਐਸ ਇੰਡੀਆ ਤੋਂ ਇਹਨਾਂ ਦੀ, ਕੈਨੇਡਾ ਇਹਨਾਂ ਦੀ ਭੈਣ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ ਹੈ। ਡੇਟ ਆਫ ਬਰਥ ਚੌਦਾਂ ਪੰਜ ਚੁਰਾਨਵੇਂ, Canada P R and dental, ਮੁੰਡਾ ਮੈਡੀਕਲ ਲਾਈਨ ਬਿਜ਼ਨਸਮੈਨ ਚਾਹੀਦਾ ਇਹਨਾਂ ਨੂੰ। ਥੱਲੇ ਪਰਿਵਾਰ ਦਾ ਨੰਬਰ ਆ ਗਿਆ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਸਾਰੀ ਗੱਲ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਆਪ ਇਹਨਾਂ ਨਾਲ ਗੱਲ ਕਰੋ। ਥੱਲੇ ਨੰਬਰ ਪਰਿਵਾਰ ਦਾ ਦਿੱਤਾ ਹੋਇਆ ਹੈ। ਅਗਲਾ ਰਿਸ਼ਤਾ ਜੀ ਲੜਕੇ ਦਾ, ਨਾਮ ਟੀ ਸਿੰਘ, ਪਤਾ ਜ਼ਿਲ੍ਹਾ ਉਜੈਨ ਐਮ ਪੀ ਤੋਂ ਹੈ, ਪੜ੍ਹਾਈ ਬੀ ਏ, ਭੈਣ ਦੋ ਮੈਰਿਡ, ਭਰਾ ਕੋਈ ਨਹੀਂ ਹੈ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਇਹਨਾਂ ਦਾ ਦੋ ਸੱਤ ਇਕਾਨਵੇਂ। ਰਿਸ਼ਤਾ ਸਿੰਪਲ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਪਰਿਵਾਰ ਦਾ ਥੱਲੇ ਨੰਬਰ ਆ ਗਿਆ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਇਹ ਸਾਰੀ ਪ੍ਰੋਫਾਈਲ ਤੁਹਾਡੇ ਸਾਹਮਣੇ ਹੈ। ਥੱਲੇ ਪਰਿਵਾਰ ਦਾ ਨੰਬਰ ਆ ਗਿਆ ਜੀ, ਉੱਪਰ ਸਾਡਾ ਨੰਬਰ ਦਿੱਤਾ ਹੋਇਆ ਹੈ ਐਡ ਪਾਉਣ ਲਈ, ਉਸ 'ਤੇ ਤੁਸੀਂ ਵਟਸਐਪ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਲੜਕੀ ਦਾ, ਬੀ ਵਰਮਾ ਲੜਕੀ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਪਲੱਸ ਟੂ, ਭੈਣ ਯੂ ਐਸ ਏ ਸੈਟਲ ਹੈ ਇਹਨਾਂ ਦੀ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਹਿੰਦੂ ਵਰਮਾ, ਪੰਜ ਨੌ ਛਿਆਸੀ ਇਹਨਾਂ ਦੀ ਡੇਟ ਆਫ ਬਰਥ ਹੈ। ਪਰਿਵਾਰ ਦਾ ਥੱਲੇ ਨੰਬਰ ਆ ਗਿਆ ਹੈ, ਉਸ 'ਤੇ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ। ਰਿਸ਼ਤਾ ਇਹਨਾਂ ਨੂੰ ਹਿੰਦੂ ਸੈਟਲਡ ਮੁੰਡਾ ਚਾਹੀਦਾ ਹੈ। ਪਰਿਵਾਰ ਨਾਲ ਸਿੱਧੀ ਗੱਲ ਕਰੋ। ਨੀਚੇ ਪਰਿਵਾਰ ਲਿਖ ਕੇ ਅੱਗੇ ਉਹਨਾਂ ਦਾ ਨੰਬਰ ਲਿਖਿਆ ਹੋਇਆ ਹੈ। ਉੱਪਰ ਐਡ ਪਾਉਣ ਲਈ ਸਾਡਾ ਪੀਲੀ ਪੱਟੀ 'ਚ ਨੰਬਰ ਚੱਲ ਰਿਹਾ ਹੈ, ਬਲਿੰਕ ਕਰ ਰਿਹਾ ਹੈ, ਉਸ ਨੰਬਰ 'ਤੇ ਤੁਸੀਂ ਸਾਨੂੰ ਸਿਰਫ ਵਟਸਐਪ ਕਰ ਸਕਦੇ ਹੋ ਕੋਈ ਵੀ ਐਡ ਪਵਾਉਣ ਲਈ।
ਅਗਲਾ ਰਿਸ਼ਤਾ ਦੇਖੋ ਜੀ, ਆਰ ਕੁਮਾਰ, ਜ਼ਿਲ੍ਹਾ ਬਠਿੰਡਾ ਤੋਂ, ਪੜ੍ਹਾਈ ਬੀ ਐਸ ਸੀ ਮੈਡੀਕਲ, ਭੈਣ ਇੱਕ ਹੈ ਇਹਨਾਂ ਦੀ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌਂ ਇੰਚ, ਕਾਸਟ ਬ੍ਰਾਹਮਣ ਸਰਸਵਤ ਰਿਖੀ। ਡੇਟ ਆਫ ਬਰਥ ਹੈ ਜਿਨ੍ਹਾਂ ਦਾ ਤਿੰਨ ਸੱਤ ਅਠਾਨਵੇਂ, ਸੱਤ ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਥੱਲੇ ਪਰਿਵਾਰ ਦਾ ਨੰਬਰ ਚੱਲ ਰਿਹਾ ਹੈ, ਤੁਸੀਂ ਇਹਨਾਂ ਨੂੰ ਵੀ ਡਾਇਰੈਕਟ ਕਾਲ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਸਾਡੇ ਚੈਨਲ ਤੇ ਲੜਕੀਆਂ ਦੇ ਰਿਸ਼ਤੇ ਵੀ ਕਾਫੀ ਹੁੰਦੇ ਹਨ, ਲੜਕਿਆਂ ਦੇ ਵੀ ਕਾਫੀ ਹੁੰਦੇ ਹਨ। ਹੁਣ ਫਿਰ ਲੜਕੀ ਦਾ ਰਿਸ਼ਤਾ ਹੈ ਜੀ, ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ, ਜੀ ਐਨ ਐਮ ਨਰਸਿੰਗ ਪੜ੍ਹਾਈ ਹੈ ਇਹਨਾਂ ਦੀ, ਪੰਜ ਫੁੱਟ ਦੋ ਇੰਚ ਹਾਈਟ ਹੈ, ਕਾਸਟ ਜੱਟ ਸਿੱਖ, ਇੱਕੀ ਬਾਰਾਂ ਤਰਾਨਵੇਂ ਦਾ ਇਹਨਾਂ ਦਾ ਡੇਟ ਆਫ ਬਰਥ ਹੈ। ਰਿਸ਼ਤਾ ਇਹਨਾਂ ਨੂੰ ਚਾਹੀਦਾ ਮੁੰਡਾ P R Canada, U S A ਹੋਵੇ, ਵਿਦਆਊਟ ਡਿਮਾਂਡ। ਪਰਿਵਾਰ ਦਾ ਨੰਬਰ ਆ ਗਿਆ ਇਹਨਾਂ ਦਾ, ਬਾਹਰ ਦਾ ਨੰਬਰ ਹੈ, ਸ਼ਾਇਦ ਓਨਲੀ ਵਟਸਐਪ ਹੀ ਜਾਏਗਾ ਇਸ ਤੇ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਇਹਨਾਂ ਨੂੰ, ਵਟਸਐਪ ਕਾਲ ਹੀ ਕਰਨਾ ਉਹਨਾਂ ਨੂੰ। ਉੱਪਰ ਸਾਡਾ ਨੰਬਰ ਚੱਲ ਰਿਹਾ ਐਡ ਪਾਉਣ ਵਾਸਤੇ ਪੀਲੀ ਪੱਟੀ 'ਚ। ਅਗਲਾ ਲੜਕੇ ਦਾ ਰਿਸ਼ਤਾ ਜੀ, ਨਾਮ ਜੀਤ ਸਿੰਘ, ਜ਼ਿਲ੍ਹਾ ਬਠਿੰਡਾ, ਭੈਣ ਕੋਈ ਨਹੀਂ ਇਹਨਾਂ ਦੀ, ਭੈਣ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਨੱਬੇ। ਸਾਰਾ ਇਸ ਅੱਛੀ ਤਰ੍ਹਾਂ ਡਾਟਾ ਪੜ੍ਹ ਕੇ ਕੁੜੀ ਇਹਨਾਂ ਨੂੰ ਪੜ੍ਹੀ ਲਿਖੀ ਸ਼ਾਕਾਹਾਰੀ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਪਰਿਵਾਰ ਦਾ ਨੰਬਰ ਚੱਲ ਰਿਹਾ ਹੈ, ਇਸ ਤੇ ਵਟਸਐਪ ਕਾਲ ਹੀ ਜਾਏਗੀ। ਜਿਸ ਤੇ ਡਬਲਿਊ ਐਚ ਟੀ ਲਿਖਿਆ ਹੁੰਦਾ ਹੈ ਤਾਂ ਵਟਸਐਪ ਕਾਲ ਹੀ ਕਰਨਾ, ਡਾਇਰੈਕਟ ਗੱਲ ਕਰੋ। ਅਗਲਾ ਲੜਕੀ ਦਾ ਰਿਸ਼ਤਾ ਹੈ ਜੀ, ਨਾਮ ਕੌਰ ਗਿੱਲ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ ਹੈ ਇਹਨਾਂ ਦਾ, ਪੰਜ ਫੁੱਟ ਦੋ ਇੰਚ ਹਾਈਟ ਹੈ, ਬਾਰ੍ਹਵੀਂ ਪਾਸ ਨੇ, ਕੰਮ ਬਿਊਟੀ ਪਾਰਲਰ ਤੇ ਬੁਟੀਕ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਤੇ ਇੱਕ ਭਰਾ, ਏਰੀਆ ਮੋਗਾ ਇਹਨਾਂ ਦਾ। ਪੀ ਆਰ ਲੜਕਾ ਵਧੀਆ ਸੁਭਾਅ ਦਾ ਹੋਵੇ, ਵੈਸ਼ਨੂੰ ਹੋਵੇ, ਨੌਕਰੀ ਕਰਦਾ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਇਹਨਾਂ ਨਾਲ ਵੀ ਤੁਸੀਂ ਡਾਇਰੈਕਟ ਗੱਲ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਖੇਚਲ ਕੀਤੀ ਜਾਵੇ, ਬੇਨਤੀ ਹੈ। ਜ਼ਰੂਰੀ ਧਿਆਨਯੋਗ ਗੱਲਾਂ ਕੁਝ। ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਸਾਡੇ ਚੈਨਲ ਤੇ ਲਗਵਾਉਣੀ ਚਾਹੁੰਦੇ ਹੋ ਤਾਂ ਹੇਠਾਂ ਉੱਪਰ ਸਾਡੇ ਨੰਬਰ ਤੇ HELLO ਵਟਸਐਪ ਕਰੋ, ਸਿਰਫ ਮੈਸੇਜ ਹੀ ਕੀਤਾ ਜਾਵੇ ਜੀ। ਪੀਲੀ ਪੱਟੀ 'ਚ ਅੱਸੀ ਪੰਜ ਸੌ ਛਿਆਲੀ ਚੱਲ ਰਿਹਾ, ਸੈਂਤੀ ਇੱਕ ਸੌ।